ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਆਰਗੇਨਾਈਜ਼ ਕ੍ਰਾਈਮ ਤੇ ਟੈਰਰ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਅਸੀਂ ਚਾਰ ਆਪਰੇਟਿਵ ਫੜੇ ਆ ਬੱਬਰ ਖਾਲਸਾ ਇੰਟਰਨੈਸ਼ਨਲ ਨਾਲ ਜਿਹੜੇ ਰਿਲੇਟਡ ਨੇ ਔਰ ਇਹ ਚਾਰੋਂ ਜਿਹੜੇ ਮੁਲਜ਼ਮ ਨੇ ਇਹ ਸਾਡੇ ਤਰਨਤਾਰਨ ਡਿਸਟ੍ਰਿਕਟ ਦੇ ਰਹਿਣ ਵਾਲੇ ਆ ਔਰ ਇਹਨਾਂ ਨੇ ਤਰਨਤਾਰਨ ਏਰੀਏ 'ਚ ਐਕਸਟਰਸ਼ਨ ਵਾਸਤੇ ਫਾਇਰਿੰਗ ਕਰਕੇ ਇਨਸੀਡੈਂਟਸ ਵੀ ਇਨਵੋਲਡ ਨੇ ਚਾਹੇ ਉਹ ਅਟੈਂਪਟ ਟੂ ਮਰਡਰ ਵੀ ਹੈ ਪੁਰਾਣੇ ਮੁਕਦਮੇ ਵੀ ਇਹਨਾਂ ਦੇ ਦਰਜ ਹੈ ਕਈ ਦੋਸ਼ੀਆਂ ਤੇ ਬੇਸਿਕਲੀ ਇਹਨਾਂ ਨੇ ਤਰਨਤਾਰ ਨੇਰੀਏ ਦੇ ਵਿੱਚ ਇੱਕ ਮੈਡੀਕਲ ਪ੍ਰੈਕਟਿਸ਼ਨਰ ਦੇ ਘਰ ਤੇ ਫਾਇਰਿੰਗ ਪੂਰਿੰਗ ਕੀਤੀ ਐਕਸਟਰਸ਼ਨ ਦੇ ਮੰਤਵ ਨਾਲ ਉਸ ਤੋਂ ਬਾਅਦ ਇੱਕ ਐਕ ਸਰਵਿਸਮੈਨ ਦੇ ਵੀ ਫਾਇਰਿੰਗ ਕੀਤੀ ਤੇ ਇੱਕ ਐਜੂਕੇਸ਼ਨਲ ਇੰਸਟੀਟਿਊਸ਼ਨ ਦੇ ਉੱਤੇ ਵੀ ਫਾਇਰਿੰਗ ਕੀਤੀ ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਗ੍ਰੈਫਿਟੀ ਅਪਰ ਲਿਖੀ ਗਈ ਸੀ ਕੋਰਟ ਕੰਪਲੈਕਸ ਦੇ ਨੇੜੇ ਇੱਧਰ ਪਟਵਾਰਖਾਨੇ ਕੋਲ ਤੇ ਜਿਹੜਾ ਰੇਲਵੇ ਸਟੇਸ਼ਨ ਤੇ ਅੰਮ੍ਰਿਤਸਰ ਉਹ ਵੀ ਦੋਨੋਂ ਕੇਸਸ ਸੋਲਵ ਹੋਏ ਨੇ ਇਹਨਾਂ ਵੱਲੋਂ ਉਹ ਦੋਨੋਂ ਜਿਹੜੇ ਕ੍ਰਾਈਮ ਕੀਤੇ ਗਏ ਸੀ ਬੇਸਿਕਲੀ ਇਹ ਬੰਦੇ ਸ਼ਮਸ਼ੇਰ ਸ਼ੇਰਾ ਇੱਕ ਬੀਕੇਆਈ ਆਪਰੇਟਿਵ ਹੈ ਜਿਹੜਾ ਆਰਮੀਨੀਆ ਦੇ ਵਿੱਚ ਹੈਗਾ ਤੇ ਉਹਨੂੰ ਪਿੱਛੇ ਦੇ ਡਿਟੇਨ ਵੀ ਕੀਤਾ ਉੱਥੋਂ ਦੀ ਪੁਲਿਸ ਨੇ ਇਸ ਤੋਂ ਇਲਾਵਾ ਪ੍ਰਭ ਦਾ ਸੁਵਾਨ ਤੇ ਅਫਰੀਦੀ ਤੂਤ ਜਿਹੜੇ ਦੋਨੋਂ ਤਰਨਤਾਰਨ ਦੇ ਨੋਟੋਰੀਅਸ ਗੈਂਗਸਟਰ ਨੇ ਉਹਨਾਂ ਦੇ ਇਸ਼ਾਰਿਆਂ ਤੇ ਵੀ ਕੰਮ ਕਰਦੇ ਰਹੇ ਇਹਨਾਂ ਦੀ ਪਛਾਣ ਗੁਰਵਿੰਦਰ ਇਲੀਅਸ ਹਰਮਨ ਇਹ ਪਿੱਖੀਪਿੰਡ ਦਾ ਵਿਸ਼ਾਲ ਜਿਹੜਾ ਹੈਗਾ ਇਹ ਨਾਨਕ ਸਰ ਤਰਨਤਾਰਨ ਦੇ ਮੁਹੱਲੇ ਦਾ ਇੱਕ ਦੂਸਰਾ ਜਿਹੜਾ ਹੈਗਾ ਲੜਕਾ ਪਿੱਖੀਪਿੰਡ ਤਰਨਤਾਰਨ ਦਾ ਹੀ ਉਹ ਵੀ ਔਰ ਜੋਬਨਦੀਪ ਇਹ ਪਿੱਖੀਵੰਦ ਦੇ ਹੀ ਐ ਜਦਾ ਉਸ ਏਰੀਏ ਦੇ ਲੜਕੇ ਨੇ ਮੇਨ ਜਿਹੜਾ ਕੰਮ ਹੈ ਗੁਰਵਿੰਦਰ ਹਰਮਨ ਤੇ ਵਿਸ਼ਾਲ ਇਹ ਦੋਨੋਂ ਇਨਵੋਲਡ ਸਿਗੇ ਕੀਦੀ ਜਿਹੜਾ ਵਿਸ਼ਾਲ ਕੀਦੀ ਆ ਦੋ ਵਿਸ਼ਾਲ ਨੇ ਇਹਨਾਂ ਚ ਇਹਨਾਂ ਨੇ ਸਾਰੇ ਮੇਨ ਜਿਹੜੇ ਕੰਮ ਕੀਤੇ ਆ ਤੇ ਲੌਜਿਸਟਿਕ سپورਟ ਜਿਹੜਾ ਦੂਸਰਾ ਵਿਸ਼ਾਲ ਹੈ ਮਹੱਲਾ ਨਾਨਕ ਸਰ ਤਰਨਤਾਰਨ ਵਾਲਾ ਉਹ ਦਿੰਦਾ ਸੀ ਤੇ ਜੋਬਨਦੀਪ ਸ਼ਰਮਾ ਜਿਹੜਾ ਇਹਨੂੰ ਬਾਹਰੋਂ ਪੈਸੇ ਆਏ ਸੀਗੇ ਦੇ ਕੰਮ ਚ ਆਉਂਦੇ ਸੀਗੇ ਜਦੋਂ ਵੀ ਕ੍ਰਾਈਮ ਨੂੰ ਜਾਂ ਇਹੋ ਜਿਹੇ ਸੈਂਸੇਸ਼ਨਲ ਕ੍ਰਾਈਮ ਨੂੰ ਅੰਜਾਮ ਦਿੰਦੇ ਸੀਗੇ ਇਹ ਤਰਨਤਨ ਪੁਲਿਸ ਵੀ ਸਾਡੇ ਨਾਲ ਇਹਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਇਹਨਾਂ ਤੋਂ ਜੀ ਟੋਟਲ ਰਿਕਵਰੀ ਪਿਸਟਲ 30 ਬੋਰ ਸਪਰੇ ਪੇਂਟ ਕੈਨ ਉਹਨਾਂ ਦੇ ਇੱਕ ਮੋਟਰਸਾਈਕਲ ਬਰਾਮਦ ਹੋਇਆ ਬਿਨਾ ਨੰਬਰੀ ਬੇਸਿਕਲੀ ਜਦੋਂ ਅ ਛੇੜ ਦੀ ਗੱਲ ਹੈ ਕਿ ਪੁਲਿਸ ਪਾਰਟੀ ਸਾਡੇ ਐਸਆਈ ਸਿਵਲ ਲਾਈਨ ਦੇ ਉਹ ਇੱਥੇ ਵਿਜੀਲੈਂਸ ਆਫਿਸ ਦੇ ਕੋਲ ਪੈਟ੍ਰੋਲਿੰਗ ਕਰ ਰਹੇ ਸੀ ਕਿਉਂਕਿ ਰਾਤ ਨੂੰ ਨਾਈਟ ਡੋਮੀਨੇਸ਼ਨ ਚੱਲ ਰਹੀ ਹੈ ਫੈਸਟੀਵਲ ਸੀਜ਼ਨ ਕਰਕੇ ਉਹਨਾਂ ਨੇ ਬਿਨਾਂ ਨੰਬਰੀ ਮੋਟਰਸਾਈਕਲ ਇੱਕ ਦੇਖਿਆ ਇਹਨਾਂ ਨੂੰ ਜਦੋਂ ਚੈੱਕ ਕਰਨ ਵਾਸਤੇ ਗਏ ਤਾਂ ਉਹ ਬੰਦਾ ਭੱਜ ਪਿਆ ਤੇ ਦੂਜੇ ਨੇ ਫਾਇਰ ਕਰ ਦਿੱਤਾ ਪੁਲਿਸ ਪਾਰਟੀ ਤੇ ਮਾਰ ਦੇਣ ਦੀ ਨੀਤ ਨਾਲ ਤਾਂ ਉਹ ਐਸੇ ਹੀ ਨੇ ਵੀ ਆਪਣੇ ਸਰਵਿਸ ਪਿਸਤਲ ਨਾਲ ਹਵਾ 'ਚ ਪਹਿਲਾਂ ਫਾਇਰ ਕਰਕੇ ਵਾਰਨ ਕੀਤਾ ਇੱਕ ਲੜਕਾ ਇੱਥੋਂ ਭੱਜਿਆ ਆਪਣੇ ਉਹਦੇ ਤੋਂ ਲਫਾਫਾ ਵੀ गिर ਗਿਆ ਦੂਜੇ ਨੇ ਫੇਰ ਦੁਬਾਰਾ ਜਦੋਂ ਫਾਇਰ ਕੀਤਾ ਤਾਂ ਪੁਲਿਸ ਨੇ ਸੈਲਫ ਡਿਫੈਂਸ ਫਾਇਰ ਕੀਤਾ ਜਿਸ ਨਾਲ ਉਹ ਇੰਜਰਡ ਹੋਇਆ ਉਸ ਤੋਂ ਇਲਾਵਾ ਜਿਹੜਾ ਦੂਜਾ ਲੜਕਾ ਉਹਨੂੰ ਪੱਟ ਕੇ ਪੁਲਿਸ ਪਾਰਟੀ ਨੇ ਵੀ ਕਾਬੂ ਕਰ ਲਿਆ ਸੋ ਇਹ ਚਾਰੋਂ ਮੁਲਜ਼ਮ ਜਿਹੜੇ ਗ੍ਰਿਫਤਾਰ ਹੋਏ ਨੇ ਇਹ ਜਿਹੜਾ ਮੇਨ ਹੈ ਗੁਰਵਿੰਦਰ ਹਰ ਹਰਮਨ ਇਹ ਐਡਮਿਟਡ ਆ ਹਸਪੀਟਲ ਚ ਜਿਹੜੇ ਇਲਾਜ ਹੈ ਇਹਦੇ ਨਾਲ ਸਾਡੇ ਜਿਹੜਾ ਤਰਨਤਨ ਤੇ ਇਸ ਏਰੀਏ ਦੇ ਵਿੱਚ ਜਿਹੜਾ ਮੋਡਿਊਲ ਸੀਗਾ ਉਹ ਸਾਰੇ ਬਸਟ ਕੀਤਾ ਇਹਨਾਂ ਦੇ ਬਾਕੀ ਨੈਟਵਰਕਸ ਸਾਰੇ ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਆਂ ਔਰ ਤਰਨਤਨ ਪੁਲਿਸ ਦੀ ਟੀਮ ਵੀ ਸਾਡੇ ਨਾਲ ਆਈ ਹੋਈ ਹੈ ਸਾਰੇ ਜੁਆਇੰਟਲੀ ਅਸੀਂ ਇਹਨਾਂ ਦੀ ਇਨਵੈਸਟੀਗੇਸ਼ਨ ਅਕੇ ਕੀਤੀ ਜਾ ਰਹੀ ਸਰ ਜਿਹੜਾ ਲਫਾਫਾ ਡਿੱਗਾ ਉਹਦੇ ਵਿੱਚ ਕੀ ਸੀ ਪੇਂਟ ਦਾ ਉਹ ਸੀਗਾ ਕੈਨ ਦੀ ਇਹਦਾ ਕੀ ਕੰਮ ਸੀਗਾ ਤਾਂ ਲੱਗਦਾ ਕੁਛ ਆਇਆ ਦੇਖੋ ਬੇਸਿਕਲੀ ਇਹ ਗ੍ਰੈਫਿਟੀ ਦਾ ਕੰਮ ਕਰਦੇ ਐ ਲਾਲਚ ਵਾਸਤੇ ਤੇ ਇਹਨਾਂ ਨੂੰ ਪੈਸੇ ਜਿਹੜੇ ਆ ਜਾਂਦੇ ਬਾਹਰੋਂ ਜਿਵੇਂ ਮੈਂ ਤੁਹਾਨੂੰ ਦੱਸਿਆ ਜੋ ਬੰਦੇ ਅਕਾਊਂਟ ਦੇ ਵਿੱਚ ਆਏ ਆ ਉਸ ਚੱਕਰ ਦੇ ਵਿੱਚ ਤੇ ਨਾਲ ਐਕਸਟਰਸ਼ਨ ਤੇ ਮਰਡਰ ਅਟੈਂਪਟ ਟੂ ਮਰਡਰ ਦੇ ਪਰਚੇ ਵੀ ਇਹਨਾਂ ਤੇ ਪੁਰਾਣੇ ਦਰਜ ਨੇ ਤਰਨਤਨ ਦੇ ਏਰੀਏ ਚ ਔਰ ਉੱਥੇ ਕਾਫੀ ਦਹਿਸ਼ਤ ਪਾਈ ਹੋਈ ਸੀ ਭਿੱਖੀਵੈਂਡਵੋਲਟੋ ਏਰੀਏ ਚ ਇਹਨਾਂ ਨੇ ਔਰ ਜਿੱਥੇ ਵੀ ਜਾ ਕੇ ਪਹਿਲਾਂ ਫਾਇਰਿੰਗ ਕਰ ਦੇਣੀ ਮੁੜ ਕੇ ਬੰਦੇ ਨੂੰ ਇਨਸਟਰਸ਼ਨ ਕਾਲ ਆ ਜਾਣੀ ਉਸ ਤਰ੍ਹਾਂ ਦੀਆਂ ਐਕਟੀਵਿਟੀ ਜਿਹੜੀਆਂ ਫੋਰਨ ਬੇਸ ਹੈਂਡਲਰਸ ਦੇ ਇਸ਼ਾਰਿਆਂ ਤੇ ਕਰਦੇ ਰਹੇ ਆ ਸਰ ਇੱਥੇ ਕਿਸ ਸੰਚਾਰ ਤੋਂ ਖੜੇ ਸੀਗੇ ਜੀ ਇਹ ਡੈਫੀਨਿਟਲੀ ਕੋਈਨੋ ਕੋ ਕ੍ਰਾਈਮ ਕਰਨ ਦੇ ਚੱਕਰ ਚ ਸੀਗੇ ਉਹ ਸਾਰੀ ਹੁਣ ਪੁੱਛਦੇ ਚੱਲੇਗੀ ਹੋ ਸਕਦਾ ਕੋਈ ਗ੍ਰੈਫਿਟੀ ਦੁਆਰਾ ਲਿਖਣ ਦੀ ਕੋਸ਼ਿਸ਼ ਕਰ ਰਹੇ ਹੋਣ ਹੂੰ ਇਸ ਬੰਦੇ ਵਿੱਚ ਪਹਿਲਾਂ ਸਿਵਲ ਲਾਈਨ ਚ ਇੱਥੇ ਕੇਸ ਦਰਜ ਹੈ ਔਰ ਜੀਆਰਪੀ ਦੇ ਵਿੱਚ ਵੀ ਜਿਹੜੀ ਟ੍ਰੇਨ ਦੇ ਉੱਤੇ ਵੀ ਲਿਖਿਆ ਗਿਆ ਸੀ ਉਹ ਕੇਸ ਵੀ ਦਰਜ ਹੈ ਇਹਨਾਂ ਸੋਲਵ ਹੋਇਆ ਸਾਰੇ ਦਾ ਸਾਰਾ ਸਰ ਹੁਣ ਕਿੰਨੇ ਲੋਕੀਆ ਮੰਗ ਚੁੱਕੇ ਆ ਇੱਕ ਇੰਜਰਡ ਆ ਜੀ ਤਿੰਨ ਗ੍ਰਿਫਤਾਰ ਨੇ ਤਿੰਨ ਦੇ ਅਦਰੋਈ ਸਹੀਕ ਨੇ ਸਰ ਚਾਹ ਰਹੇ ਕਿ ਸਰੀਥ ਹੋਣੀ ਹਾਂਜੀ ਹਾਂਜੀ ਉਸ ਤੋਂ ਬਾਅਦ ਗ੍ਰਿਫਤਾਰੀਆਂ ਦੂਸਰੇ ਦੀਆਂ ਇਹਨਾਂ ਦੀ ਪੁੱਛਗਿੱਛ ਕੀਤੀ ਹੋਈ ਹੈ ਸਰ ਕਿੰਨੇ ਤੋਂ ਪ੍ਰੋਟੀਆਂ ਮੰਗ ਚੁੱਕੇ ਨੇ देखो सारी गल तरनतारन पुलिस दी टीम के के ने ਤੁਹਾਨੂੰ ਦੱਸਿਆ ਸੀ ਜੁਆਇੰਟਲੀ ਉਹਨਾਂ ਨੂੰ ਰਿਕੁਐਸਟ ਕਰਕੇ ਬੁਲਾਇਆ ਹੋਇਆ ਉਹ ਵੀ ਨਾਲ ਕਰ ਰਿਹਾ ਸਾਰੀ ਡੀਪਲੀ ਇਨਵੈਸਟੀਗੇਟ ਕੀਤੀ ਜਾਏਗੀ ਪਰ ਜਿਹੜੇ ਸਲੋਗਨ ਲਿਖੇ ਗਏ ਕਿਹਦੇ ਕਹਿੰਦੇ ਲਿਖੇ ਗਏ ਉਹ ਤਾਂ ਐਸਐਫਜੀ ਵਾਲੇ ਲਿਖਉਂਦੇ ਹੀ ਆ ਜੀ ਤੁਹਾਨੂੰ ਪਤਾ ਹੀ ਹੈ ਜਿਹਦੇ ਪਿੱਛੇ ਕੋਈ ਨਾਮ ਸਰ ਸਾਹਮਣੇ ਆਇਆ ਹੋਵੇ ਇੰਡੀਆ 'ਚ ਕੋਈ ਨਾਮ ਸਰ ਸਾਹਮਣੇ ਆਇਆ ਹੋਵੇ ਇੰਡੀਆ ਦਾ ਅਜੇ ਕੋਈ ਨਹੀਂ ਇੰਡੀਆ ਤੇ ਹੀ ਨੇ ਆਪਰੇਟਿਵਸ ਔਰ ਕ੍ਰਿਮੀਨਲਸ ਹੈਗੇ ਜਿਹੜੇ ਸੈਂਸੇਸ਼ਨਲ ਕ੍ਰਾਈਮ ਨੂੰ ਅੰਜਾਮ ਦਿੰਦੇ ਆ ਪੈਸੇ ਦੇ ਲਾਲਚ ਪਿੱਛੇ ਔਰ ਜਿਹੜੇ ਕ੍ਰਿਮਿਨਲ ਐਕਟੀਵਿਟੀਜ਼ ਸ਼ਾਮਲ ਨੇ ਆਪ ਪਹਿਲਾਂ ਵੀ ਕ੍ਰਿਮਿਨਲ ਕਾਰਨ ਚ ਪੈਸੇ ਆਏ ਸਰ ਹੁਣ ਦਾ ਕੋਈ ਹਾਂਜੀ ਖਾਤੇ ਚ ਪੈਸਾ ਆਇਆ ਇਹਨਾਂ ਦੇ ਕੋਈ ਹਾਂਜੀ ਜੋਬਨ ਨੂੰ ਬਾਹਰੋਂ ਐਸਫੀਜੀ ਵੱਲੋਂ ਇਹਦੇ ਅਕਾਊਂਟ ਚ ਆਇਆ ਇਹਨਾਂ ਵਾਸਤੇ ਉਹਨਾਂ ਨੇ ਦੂਜੇ ਆਪਣੇ ਦੋਸਤ ਦਾ ਅਕਾਊਂਟ ਦਿੱਤਾ ਸੀਗਾ ਜੋਬਨਦੀਪ ਸ਼ਰਮਾ ਜਿਹੜਾ ਟਰੱਕ ਦਾ ਕੰਮ ਕਰਦਾ ਨਾਲ ਉਹਦੇ ਅਕਾਊਂਟ ਚੋਂ ਤਾਂ ਹੀ ਉਹ ਅਰੈਸਟ ਹੋਇਆ ਇਸ ਕੇਸ ਚ ਸਰਕਰ ਹੋ ਕਿਸ ਤਰ੍ਹਾਂ ਦੇ ਸਰ ਕੀ ਹਾਲਾਤ ਨੇ ਕੋਈ ਬਾਰਬਰ ਹੈ ਜਿਹੜਾ ਮੁੰਡਾ ਬਾਰਬਰ ਦਾ ਕੰਮ ਕੰਪ ਕਰਦਾ ਵਿਸ਼ਾਲ ਅਨਪਲਾਈਡ ਦੋ ਬਾਰਬਰ ਦਾ ਕੰਮ ਕਰਦੇ ਰਾਦਰ ਇੱਕ ਮੁੰਡਾ ਟਰੱਕ ਦੇ ਉੱਤੇ ਕੰਮ ਕਰਦਾ ਸਰ ਜੀ ਗੋਲੀਆਂ ਸੇ ਚੱਲੀਆਂ ਗਈਆਂ ਤੇ ਦੋ ਇਹਨਾਂ ਵੱਲੋਂ ਹੋਈਆਂ ਦੋ ਫਾਇਰ ਪੁਲਿਸ ਵੱਲੋਂ ਇੱਕ ਹਵਾ 'ਚ ਰੋਕਣ ਵਾਸਤੇ ਵਾਰਨਿੰਗ ਦਾ ਦੂਜਾ ਇਹਨਾਂ ਦੇ ਜਦੋਂ ਸੈਲਫ ਡਿਫੈਂਸ 'ਚ ਲੱਗੀ ਹੈ ਥੈਂਕ ਯੂ ਜੀ ਫਰ ਤੋਂ ਫਰ ਤੋਂ